ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਅੰਦਰ ਨਸ਼ਾ ਤਸਕਰਾਂ ਤੇ 마ੜੇ ਅਨਸਰਾਂ ਨੂੰ ਕਾਬੂ ਕਰਨ ਦੇ ਲਈ ਵਿਸ਼ੇਸ਼ ਮਹਮ ਸ਼ੁਰੂ ਕੀਤੀ ਗਈ ਹੈ। ਉਸੇ ਲੜੀ ਦੇ ਵਿੱਚ ਸਾਡੇ ਜ਼ਿਲ੍ਹਾ ਮੁਖਤਾਰ ਸਾਹਿਬ ਦੇ ਮਾਨਯੋਗ ਐਸਐਸਪੀ ਸ੍ਰੀ ਭਾਗੀ ਰਦ ਸਿੰਘ ਜੀ ਮੀਨਾ ਆਈਪੀਐਸ ਜਿਦੀਆਂ ਯੋਗ ਹਦਾਇਤਾਂ ਤੇ ਅਸੀਂ ਜਿਹੜਾ ਹੈਗਾ ਪਿੰਡ ਮਿੱਡਾ ਰਾਜਵਿੰਦਰ ਰਾਮ ਪੁੱਤਰ ਪ੍ਰਕਾਸ਼ ਰਾਮ ਪਿੰਡ ਮਿੱਡਾ ਥਾਣਾ ਕਵਰਵਾਲਾ ਦੇ ਘਰ ਪੁੱਜੀ ਹੈ ਜਿਹੜਾ ਇੱਕ ਪੇਸ਼ਾਵਰ ਨਸ਼ਾ ਸਮਗਲਰ ਹੈ ਔਰ ਇਹਦੇ ਉੱਪਰ ਕਰੀਬ 5 ਹੈਵੀ ਰਿਕਵਰੀ ਦੇ ਨਸ਼ਾ ਤਸਕਰੀ ਦੇ ਪਰਚੇ ਦਰਜ ਹੈ ਜਿਦੇ ਵਿੱਚੋਂ ਤਿੰਨ ਭੁੱਕੀਚੂਰਾ ਪੋਸਟ ਦੇ ਪਰਚੇ ਹੈ ਇੱਕ ਹੈਰੋਇਨ ਤੇ ਇੱਕ ਨਸ਼ੀਲੀਆਂ ਗੋਲੀਆਂ ਦਾ ਪਰਚਾ ਦਰਜ ਹੈ ਇਹਦੇ ਵਿੱਚ ਤਿੰਨ ਮੁਕਾਦਮਿਆਂ 'ਚ ਸਜ਼ਾ ਹੋ ਚੁੱਕਿਆ ਦੋ ਪਰਚੇ ਜਿਹੜੇ ਅੰਡਰ ਟ੍ਰਾਇਲ ਹੈ ਅਸੀਂ ਜਿਹੜਾ ਇਹਨੇ ਪਿਛਲੇ 5 ਸਾਲਾਂ ਦੇ ਵਿੱਚ ਨਸ਼ਾ ਤਸਕਰੀ ਕਰਕੇ ਆਪਣੀ ਜਿਹੜੀ ਜਾਇਦਾਦ ਬਣਾਈ ਹੈ ਉਸ ਜਾਇਦਾਦ ਨੂੰ ਅਸੀਂ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਜਿਹੜਾ ਫ੍ਰੀਜ਼ ਕਰਵਾਇਆ ਔਰ ਜਿਹੜਾ ਇਹਦੀ ਪ੍ਰਾਪਰਟੀ ਫ੍ਰੀਜ਼ ਹੋਈ ਆ ਉਸ ਸੰਬੰਧੀ ਜਿਹੜਾ ਫ੍ਰੀਜ਼ਿੰਗ ਆਰਡਰ ਹੈ ਅਸੀਂ ਪਿੰਡ ਦੇ ਮੋਤਵਰ ਮੈਂਬਰ ਪੰਚਾਇਤ ਔਰ ਵਿਅਕਤੀ ਦੇ ਸਾਹਮਣੇ ਦੇ ਘਰ ਦੇ ਅੱਗੇ ਜਿਹੜਾ ਫ੍ਰੀਜ਼ਿੰਗ ਪ੍ਰਾਪਰਟੀ ਦਾ ਨੋਟਿਸ ਚਿਪਕਾਇਆ ਔਰ ਇੱਕ ਨੋਟਿਸ ਜਿਹੜਾ ਹੈ ਫ੍ਰੀਜ਼ਿੰਗ ਆਰਡਰ ਇਹਦੀ ਜਿਹੜੀ ਹੈ ਭਰਜਾਈ ਨੂੰ ਰਸੀਵ ਕਰਾਇਆ ਕਿਉਂਕਿ ਆਪੇ ਜੇਲ੍ਹ ਦੇ ਵਿੱਚ ਹੈਦੀ ਵਾਈਫ ਵੀ ਜੇਲ੍ਹ ਚ ਨਸ਼ਾ ਤਸਕਰੀ ਦੇ ਵਿੱਚ ਔਰ ਰਸੀਵ ਕਰਾ ਕੇ ਅਸੀਂ ਜਿਹੜੀ ਇਹਦੀ ਪ੍ਰਾਪਰਟੀ ਐ ਸੀਲ ਕੀਤੀ ਹੈ ਹੁਣ ਇਹ ਆਪਣੀ ਇਸ ਪ੍ਰਾਪਰਟੀ ਨੂੰ ਨਾ ਤਾਂ ਕਿ ਵੇਚ ਸਕਦਾ ਨਾ ਕਿਸੇ ਕਿਸਮ ਦੀ ਇਹਨੂੰ ਕੋਈ ਹਲਚਲ ਕਰ ਸਕਦਾ ਇਸ ਜਿਹੜਾ ਹੈ ਕਿ ਪ੍ਰਾਪਰਟੀ ਦਾ ਕੇਸ ਹੈ ਉਹ ਕੰਪੀਟੈਂਟ ਅਥਾਰਟੀ ਦਿੱਲੀ ਦੇ ਪਾਸ ਜਿਹੜਾ ਹੈਗਾ ਚੱਲੇਗਾ ਅੱਗੇ ਤੋਂ ਨਸ਼ਾ ਤਸਕਰਾਂ ਨੂੰ ਤਰਕੀ ਸਨੇਹ ਦੇ ਅਸੀਂ ਪੂਰੇ ਪੰਜਾਬ ਜਾਂ ਸਾਡੇ ਜਿਹੜਾ ਜ਼ਿਲ੍ਹਾ ਮੁਕਸਰ ਦੇ ਜ਼ਿਲ੍ਹਾ ਮੁਕਸਰ ਸਾਹਿਬ ਦੇ ਨਸ਼ਾ ਤਸਕਰ ਹੈ ਜੋ ਨਸ਼ਾ ਤਸਕਰੀ ਦਾ ਕੰਮ ਕਰਦੇ ਉਹਨਾਂ ਨੂੰ ਇਹ ਸਖਤ ਤਾੜਨਾ ਹੈ ਤੇ ਜਾਂ ਤਾਂ ਉਹ ਨਸ਼ਾ ਤਸਕਰੀ ਦਾ ਆਪਣਾ ਧੰਦਾ ਛੱਡ ਕੇ ਇੱਕ ਵਧੀਆ ਸਮਾਜਿਕ ਜੀਵਨ ਜੀਣ ਨਹੀਂ ਉਹਨਾਂ ਨਾਲ ਵੀ ਇਸੇ ਤਰ੍ਹਾਂ ਬਿਹੇਵ ਕਰਕੇ ਇਸੇ ਤਰ੍ਹਾਂ ਹੀ ਉਹਨਾਂ ਦੀ ਜਿਹੜੀ ਪ੍ਰਾਪਰਟੀ ਆ ਪਿਛਲੇ ਨਸ਼ਾ ਤਸਕਰੀ ਕਰਕੇ ਉਹਨਾਂ ਨੇ ਬਣਾਈ ਆ ਉਹ ਵੀ ਜਿਹੜੀ ਹੈਗੇ ਜਬਤ ਕਰਾਈ ਜਾਊਗਾ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਅੰਦਰ ਨਸ਼ਾ ਤਸਕਰਾ ਤੇ 마ੜੇ ਅਨਸਰਾਂ ਨੂੰ ਕਾਬੂ ਕਰਨ ਦੇ ਲਈ ਵਿਸ਼ੇਸ਼ ਮਹਿੰਮ ਸ਼ੁਰੂ ਕੀਤੀ ਗਈ ਹੈ ਉਸੇ ਲੜੀ ਦੇ ਵਿੱਚ ਸਾਡੇ ਜ਼ਿਲ੍ਹਾ ਮੁਖਤਰ ਸਾਹਿਬ ਦੇ ਮਾਨਯੋਗ ਐਸਐਸਪੀ ਸ੍ਰੀ ਭਾਗੀ ਰਦਰ ਸਿੰਘ ਜੀ ਮੀਨਾ ਆਈਪੀਐਸ ਜੀ ਦੀਆਂ ਹਦਾਇਤਾਂ ਤੇ ਅਸੀਂ ਜਿਹੜਾ ਹੈਗਾ ਪਿੰਡ ਮਿੱਡਾ ਰਾਜਵਿੰਦਰ RAM ਪੁੱਤਰ ਪ੍ਰਕਾਸ਼ RAM ਪਿੰਡ ਮਿੱਡਾ ਥਾਣਾ ਕਵਰਵਾਲਾ ਦੇ ਘਰ ਪੁੱਜੀ ਹੈ ਜਿਹੜਾ ਇੱਕ ਪੇਸ਼ਾਵਰ ਨਸ਼ਾ ਸਮਗਲਰ ਹੈ ਔਰ ਇਹਦੇ ਉੱਪਰ ਕਰੀਬ 5 ਹੈਵੀ ਰਿਕਵਰੀ ਦੇ ਨਸ਼ਾ ਤਸਕਰੀ ਦੇ ਪਰਚੇ ਦਰਜ ਹੈ ਜਿਦੇ ਵਿੱਚੋਂ 3 ਪੁੱਕੀਚੂਰਾ ਪੋਸਟ ਦੇ ਪਰਚੇ ਹੈ ਇੱਕ ਹੈਰੋਇਨ ਤੇ ਇੱਕ ਨਸ਼ੀਲੀਆਂ ਗੋਲੀਆਂ ਦਾ ਪਰਚਾ ਦਰਜ ਹੈ। ਇਹਦੇ ਵਿੱਚ ਤਿੰਨ ਮੁਕਾਦਮਿਆਂ 'ਚ ਇਹ ਸਜ਼ਾ ਹੋ ਚੁੱਕਿਆ ਦੋ ਪਰਚੇ ਜਿਹੜੇ ਅੰਡਰ ਟ੍ਰਾਇਲ ਹੈ। ਅਸੀਂ ਜਿਹੜਾ ਇਹਨੇ ਪਿਛਲੇ 5 ਸਾਲਾਂ ਦੇ ਵਿੱਚ ਨਸ਼ਾ ਤਸਕਰੀ ਕਰਕੇ ਆਪਣੀ ਜਿਹੜੀ ਜਾਇਦਾਦ ਬਣਾਈ ਹੈ ਉਸ ਜਾਇਦਾਦ ਨੂੰ ਅਸੀਂ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਜਿਹੜਾ ਫ੍ਰੀਜ਼ ਕਰਵਾਇਆ। ਔਰ ਜਿਹੜਾ ਇਹਦੀ ਪ੍ਰਾਪਰਟੀ ਫ੍ਰੀਜ਼ ਹੋਈ ਆ ਉਸ ਸੰਬੰਧੀ ਜਿਹੜਾ ਫ੍ਰੀਜ਼ਿੰਗ ਆਰਡਰ ਹੈ ਅਸੀਂ ਪਿੰਡ ਦੇ ਮੋਤਵਰ ਮੈਂਬਰ ਪੰਚਾਇਤ ਤੇ ਔਰ ਵਿਅਕਤੀ ਦੇ ਸਾਹਮਣੇ ਦੇ ਘਰ ਦੇ ਅੱਗੇ ਜਿਹੜਾ ਫ੍ਰੀਜ਼ਿੰਗ ਪ੍ਰਾਪਰਟੀ ਦਾ ਨੋਟਿਸ ਚਿਪਕਾਇਆ ਔਰ ਇੱਕ ਨੋਟਿਸ ਜਿਹੜਾ ਹੈ ਫ੍ਰੀਜ਼ਿੰਗ ਆਰਡਰ ਇਹਦੀ ਜਿਹੜੀ ਹੈ ਭਰਜਾਈ ਨੂੰ ਰਸੀਵ ਕਰਾਇਆ ਕਿਉਂਕਿ ਆਪ ਇਹ ਜੇਲ੍ਹ ਦੇ ਵਿੱਚ ਹੈ ਦੀ ਵਾਈਫ ਵੀ ਜੇਲ੍ਹ ਚ ਨਸ਼ਾ ਤਸਕਰੀ ਦੇ ਵਿੱਚ ਉਹ ਰਸੀਵ ਕਰਾ ਕੇ ਅਸੀਂ ਜਿਹੜੀ ਇਹਦੀ ਪ੍ਰਾਪਰਟੀ ਐ ਸੀਲ ਕੀਤੀ ਹੈ ਹੁਣ ਇਹ ਆਪਣੀ ਇਸ ਪ੍ਰਾਪਰਟੀ ਨੂੰ ਨਾ ਤਾਂ ਕਿ ਵੇਚ ਸਕਦਾ ਨਾ ਕਿਸੇ ਕਿਸਮ ਦੀ ਇਹਨੂੰ ਕੋਈ ਹਲਚਲ ਕਰ ਸਕਦਾ ਇਸ ਜਿਹੜਾ ਹੈ ਕਿ ਪ੍ਰਾਪਰਟੀ ਦਾ ਕੇਸ ਹੈ ਉਹ ਕੰਪੀਟੈਂਟ ਅਥਾਰਟੀ ਦਿੱਲੀ ਦੇ ਪਾਸ ਜਿਹੜਾ ਹੈਗਾ ਚੱਲੇਗਾ ਅੱਗੇ ਤੋਂ ਨਸ਼ਾ ਤਸਕਰੀ ਨੂੰ ਤਰਕੀ ਸਨੇਹ ਦੇ ਅਸੀਂ ਪੂਰੇ ਪੰਜਾਬ ਜਾਂ ਸਾਡੇ ਜਿਹੜਾ ਜ਼ਿਲ੍ਹਾ ਮੁਕਸਰ ਦੇ ਜ਼ਿਲ੍ਹਾ ਮੁਕਸਰ ਸਾਹਿਬ ਦੇ ਨਸ਼ਾ ਤਸਕਰੀ ਦਾ ਜੋ ਨਸ਼ਾ ਤਸਕਰੀ ਦਾ ਕੰਮ ਕਰਦੇ ਉਹਨਾਂ ਨੂੰ ਇਹ ਸਖਤ ਤਾੜਨਾ ਤੇ ਜਾਂ ਤਾਂ ਉਹ ਨਸ਼ਾ ਤਸਕਰੀ ਦਾ ਆਪਣਾ ਧੰਦਾ ਛੱਡ ਕੇ ਇੱਕ ਵਧੀਆ ਸਮਾਜਿਕ ਜੀਵਨ ਜੀਣ ਨਹੀਂ ਉਹਨਾਂ ਨਾਲ ਵੀ ਇਸੇ ਤਰ੍ਹਾਂ ਬਿਹੇਵ ਕਰਕੇ ਇਸੇ ਤਰ੍ਹਾਂ ਹੀ ਉਹਨਾਂ ਦੀ ਜਿਹੜੀ ਪ੍ਰਾਪਰਟੀ ਆ ਸਲੇ ਨਸ਼ਾ ਤਸਕਰੀ ਕਰਕੇ ਉਹਨਾਂ ਨੇ ਬਣਾਈ ਆ ਉਹ ਵੀ ਜਿਹੜੀ ਹੈਗੇ ਜਬਤ ਕਰਾਈ ਜਾਵੇ